ਹੈਲੋ ਫਰੈਂਡਸ, ਆਪ ਸਭ ਦਾ ਮੇਰੇ ਚੈਨਲ Meri daily fresh kitchen ਤੇ ਸਵਾਗਤ ਹੈ। ਅੱਜ ਆਪਾਂ ਬ੍ਰੇਕਫਾਸਟ ਦੇ ਵਿੱਚ ਬਣਾਉਨੇ ਆ ਕੱਚੇ ਪਪੀਤੇ ਵਾਲੀ ਪਰੌਂਠੀ। ਜਿਵੇਂ ਕੱਲ ਆਪਾਂ ਕੱਚਾ ਪਪੀਤਾ ਦੀ ਸਬਜ਼ੀ ਬਣਾਈ ਸੀ ਤੇ ਆਹ ਦੇਖੋ, ਉਹਦੇ ਵਿੱਚੋਂ ਨਾ ਕੁਝ ਪੀਸ ਮੈਂ ਪਪੀਤੇ ਦਾ ਰੱਖ ਲਿਆ ਸੀਗਾ। ਤੇ ਕੱਲ ਆਪਾਂ ਸਬਜ਼ੀ ਬਣਾਈ, ਉਹ ਵੀ ਵੇਖੋ ਕਿੰਨੀ ਫਸਟ ਕਲਾਸ ਬਣੀ, ਬਹੁਤ ਹੀ ਵਧੀਆ ਸੀ। ਤੇ ਅੱਜ ਆਪਾਂ ਕੱਚੇ ਪਪੀਤੇ ਦਾ ਪਰੌਂਠਾ ਬਣਾਉਣੇ ਆ। ਕੱਚੇ ਪਪੀਤੇ ਦੀ ਪਰੌਂਠੀ ਵੀ ਜਿਹੜੀ ਆ ਬਹੁਤ ਹੀ ਸਵਾਦ ਬਣੂਗੀ। ਜਿਵੇਂ ਅੱਜ ਕੱਲ ਦੇ ਮੌਸਮ ਦੇ ਵਿੱਚ ਮੂਲੀਆਂ ਵੀ ਘੱਟ ਮਿਲਦੀਆਂ ਵਾ ਤੇ ਸਰਦੀਆਂ ਦੇ ਵਿੱਚ ਮੂਲੀਆਂ ਸਸਤੀਆਂ ਵੀ ਹੁੰਦੀਆਂ, ਬਹੁਤ ਹੁੰਦੀਆਂ ਵਾ। ਤੇ ਜਿਹੜਾ ਹੁਣ ਮੌਸਮ ਜਾਣ ਡਿਆ ਨਾ, ਮੂਲੀਆਂ ਹੁੰਦੀਆਂ ਤੇ ਹੈ ਪਰ ਨਾ ਬਹੁਤੀਆਂ ਵਧੀਆ ਹੁੰਦੀਆਂ ਤੇ ਉਸ ਤਰ੍ਹਾਂ ਵੀ ਮਹਿੰਗੀਆਂ ਹੁੰਦੀਆਂ। ਤੇ ਜਿਵੇਂ ਕਿ ਫਿਰ ਆਪਣਾ ਜਾਂ ਬੱਚੇ ਦਾ ਦਿਲ ਤੇ ਕਰਦਾ ਹੀ ਆ ਪਰੌਂਠੇ ਖਾਣ ਲਈ, ਰੋਜ਼ ਰੋਜ਼ ਇੱਕੋ ਜਿਹੇ ਪਰੌਂਠੇ ਤੇ ਖਾ ਹੀ ਨਹੀਂ ਸਕਦੇ, ਆਲੂ ਵਾਲੇ ਜਾਂ ਕਦੀ ਗੋਭੀ ਵਾਲੇ ਕਹਿ ਲਓ। ਤੇ ਇਹ ਇੱਕ ਜਿਹੜੀ ਆ ਸਾਡੀ ਡਿਫਰੈਂਟ ਡਿਸ਼ ਹੋ ਜਾਣੀ ਆ। ਉਹ ਗੱਲ ਕਿ ਜਿਵੇਂ ਜਿਨ੍ਹਾਂ ਦੇ ਘਰ ਵਿੱਚ ਪਪੀਤੇ ਹੈਗੇ ਆ ਜਾਂ ਉਦਾਂ ਵੀ ਆਪਾਂ ਨੂੰ ਮਿਲ ਜਾਂਦੇ ਆ, ਤੇ ਪਪੀਤੇ ਨੂੰ ਆਪਾਂ ਏਦਾਂ ਕੱਦੂਕਸ ਕਰਕੇ ਫਸਟ ਕਲਾਸ ਉਹਦੀ ਪਰੌਂਠੀ ਵੀ ਬਣਾ ਸਕਦੇ ਆ। ਨਾਲੇ ਇਹ ਹੋ ਗਿਆ ਕਿ ਆਪਾਂ ਨੂੰ ਇਹਦੇ ਜਿਹੜੇ ਬਹੁਤ ਸਾਰੇ ਜਿਹੜੀ ਨਿਊਟ੍ਰੀਸ਼ਨ ਵੈਲਿਊ ਮਿਲ ਗਈ ਤੇ ਨਾਲੇ ਇਹਨੇ ਸਾਡੀ ਜਿਹੜੀ ਕੱਚੇ ਸੀਗੇ ਉਹ ਵੇਸਟ ਨਹੀਂ ਗਏ, ਆਪਣੇ ਇਹ ਵਰਤੋਂ ਵਿੱਚ ਆ ਗਏ। ਵੇਖੋ, ਥੋੜਾ ਜਿਹਾ ਇਹਦਾ ਆਪਾਂ ਪਾਣੀ ਜਿਹੜਾ ਨਿਚੋੜ ਲੈਂਦੇ ਆ। ਵੇਖੋ, ਇਹਦਾ ਆਪਾਂ ਸਾਰਾ ਪਾਣੀ ਨਿਚੋੜ ਲਿਆ। ਇਹ ਪਾਣੀ ਆਪਾਂ ਵੇਸਟ ਨਹੀਂ ਸੁੱਟਣਾ, ਜਾਂ ਇਹਨੂੰ ਆਪਾਂ ਆਟਾ ਗੁੰਨ ਸਕਦੇ ਆ ਜਾਂ ਆਪਾਂ ਸਬਜ਼ੀ ਵਿੱਚ ਪਾ ਸਕਦੇ ਆ, ਪਰ ਮੈਂ ਤੇ ਇਹਨੂੰ ਇਸ ਤਰ੍ਹਾਂ ਹੀ ਕੱਚਾ ਹੀ ਪੀ ਲੈਣਾ। ਇਹ ਕੱਚਾ ਵੀ ਜਿਹੜਾ ਪਪੀਤੇ ਦਾ ਪਾਣੀ ਆ ਬਹੁਤ ਹੀ ਵਧੀਆ।
ਤੇ ਆ ਹੁਣ ਆਪਾਂ ਪਿਆਜ਼, ਬਰੀਕ ਬਰੀਕ ਪਿਆਜ਼ ਕੱਟਿਆ ਤੇ ਹਰੀ ਮਿਰਚ ਤੇ ਅਦਰਕ ਪਾਇਆ। ਹੁਣ ਅਸੀਂ ਇਹਦਾ ਪਾਣੀ ਜਿਹੜਾ ਚੰਗੀ ਤਰ੍ਹਾਂ ਨਿਚੋੜ ਲਿਆ। ਹੁਣ ਆਪਾਂ ਇਹਦੇ ਵਿੱਚ ਟੇਸਟ ਅਨੁਸਾਰ ਆਪਣਾ ਨਮਕ ਪਾਵਾਂਗੇ, ਥੋੜੀ ਜਿਹੀ ਆਪਾਂ ਹਲਦੀ ਪਾਵਾਂਗੇ ਕਲਰ ਦੇਣ ਵਾਸਤੇ, ਗਰਮ ਮਸਾਲਾ, ਕਾਲੀ ਮਿਰਚ ਤੇ ਜੀਰਾ, ਤੇ ਥੋੜਾ ਜਿਹਾ ਅੰਬਚੂਰ। ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲਾਂਗੇ। ਉਹ ਕਿੰਨਾ ਸੋਹਣਾ ਇਹਦਾ ਟੈਕਸਚਰ ਬਣ ਗਿਆ। ਜਿਵੇਂ ਮੂਲੀ ਦੀ ਰੋਟੀ ਦੇ ਵਿੱਚ ਤੇ ਜਿਵੇਂ ਮਾੜੀ ਮੋਟੀ ਕੜੱਤਣ ਜਿਹੀ ਆਉਂਦੀ, ਇਹਦੇ ਵਿੱਚ ਜਿਹੜੀ ਆ ਬਿਲਕੁਲ ਹੀ ਨਹੀਂ ਆਉਂਦੀ। ਧਨੀਆ ਸਾਡੇ ਕੋਲ ਹੈ ਨਹੀਂ ਸੀ, ਜੇਕਰ ਧਨੀਆ ਹੁੰਦਾ ਤੇ ਫਿਰ ਹੋਰ ਵੀ ਬਹੁਤੀ ਸੋਹਣਾ ਇਹਦਾ ਕਲਰ ਬਣ ਜਾਣਾ ਸੀਗਾ, ਪਰ ਚਲੋ ਕੋਈ ਗੱਲ ਨਹੀਂ। ਹੁਣ ਇਹਦੇ ਵਿੱਚ ਪਾਣੀ ਬਿਲਕੁਲ ਨਹੀਂ ਨਿਕਲਦਾ ਤੇ ਹੁਣ ਆਪਾਂ ਪਰੌਂਠੀ ਬਣਾਉਂਦੇ ਆ। ਹੁਣ ਅਸੀਂ ਇਸ ਤਰ੍ਹਾਂ ਪੇੜਾ ਲੈ ਕੇ ਉਹਦੇ ਵਿੱਚ ਆਪਾਂ ਸਾਰੀ ਫਿਲਿੰਗ ਕਰ ਦਾਂਗੇ। ਕਈ ਲੋਕ ਇੱਕੇ ਹੀ ਪੇੜੇ ਦੇ ਵਿੱਚ ਬਣਾ ਲੈਂਦੇ ਆ ਤੇ ਕਈ ਜਣੇ ਦੋ ਪੇੜਿਆਂ ਦੇ ਵਿੱਚ ਪਾਉਂਦੇ। ਇਹ ਆਪਣੀ ਮਰਜ਼ੀ ਆ। ਮੈਂ ਤੇ ਆਲੂ ਵਾਲੀ ਹੋਵੇ ਪਰੌਂਠੀ, ਚਾਹੇ ਮੂਲੀ ਵਾਲੀ ਹੋਵੇ, ਗੋਭੀ ਵਾਲੀ ਹੋਵੇ, ਮੈਂ ਤੇ ਹਮੇਸ਼ਾ ਇੱਕ ਹੀ ਪੇੜੇ ਵਿੱਚ ਪਾਉਂਦੀ ਆ। ਤੇ ਆਪਣੀ ਇਹ ਚੁਆਇਸ ਆ, ਆਪਾਂ ਜਿਵੇਂ ਮਰਜ਼ੀ ਕਰ ਸਕਦੇ ਆ। ਪਰੌਂਠੀ ਬਣਾਉਣੀ ਆ, ਜਿਹੜਾ ਵੀ ਤਰੀਕਾ ਆਪਣੇ ਹੱਥੀਂ ਚੜਿਆ ਹੁੰਦਾ ਆਪਾਂ ਉਸੇ ਤਰ੍ਹਾਂ ਹੀ ਕਰ ਕਰੀਏ। ਨਮਕ ਪਾਇਆ ਹੁੰਦਾ ਮਾੜਾ ਮਾੜਾ, ਫਿਰ ਵੀ ਇਹਦੇ ਵਿੱਚ ਆਈ ਜਾਂਦਾ ਪਾਣੀ ਜਿਹਾ।
ਲਓ ਜੀ, ਸਾਡਾ ਤਵਾ ਵੀ ਗਰਮ ਹੋ ਗਿਆ ਤੇ ਇਹਦੇ ਉੱਤੇ ਆਪਾਂ ਇਹ ਪਰੌਂਠਾ ਪਾ ਦਿੰਦੇ ਹਾਂ। ਇਸੇ ਤਰ੍ਹਾਂ ਹੁਣ ਆਪਾਂ ਨਾਲ ਨਾਲ ਦੂਜੇ ਪਰੌਂਠੇ ਬਣਾਈ ਜਾਣੇ ਆ। ਇਹ ਤੁਹਾਡੀ ਇੱਛਾ ਵਾ ਕਿ ਤੁਸੀਂ ਇਹਨੂੰ ਫਰਾਈ ਕਰਨਾ ਜਾਂ ਉਦਾਂ ਹੀ ਰੱਖਣਾ। ਕਈ ਜਾਣੇ ਉੱਪਰ ਲਾ ਲੈਂਦੇ ਆ ਇਹਦੇ ਘਿਓ, ਕੋਈ ਜਿਹੜਾ ਥੱਲੇ ਲਾ ਲੈਂਦਾ ਵਾ। ਮੈਂ ਤੇ ਇਹਨੂੰ ਡੀਪ ਫਰਾਈ ਕਰਕੇ ਬਣਾਉਣਾ ਮੈਨੂੰ ਇਦਾਂ ਵਧੀਆ ਲੱਗਦਾ। ਵੇਖੋ ਕਿੰਨਾ ਸੋਹਣਾ ਪਰੌਂਠਾ ਬਣ ਗਿਆ।
ਲੋ ਜੀ, ਸਾਡਾ ਪਪੀਤੇ ਵਾਲਾ ਪਰੌਂਠਾ ਬਣ ਕੇ ਫਸਟ ਕਲਾਸ ਤਿਆਰ ਹੋ ਗਿਆ ਵਾ। ਤੇ ਇਹਦੇ ਨਾਲ ਆਪਾਂ ਦਹੀਂ ਦੇ ਵਿੱਚ ਵੀ ਥੋੜਾ ਜਿਹਾ ਆਪਾਂ ਪਿਆਜ਼ ਤੇ ਖੀਰਾ ਕੱਟ ਕੇ ਉਹਨੂੰ ਹੋਰ ਵੀ ਥੋੜਾ ਜਿਹਾ ਕਰਾਰਾ ਕੀਤਾ ਤੇ ਬਹੁਤ ਹੀ ਸੋਹਣਾ ਵੇਖੋ ਆਪਣਾ ਪਪੀਤੇ ਦਾ ਪਰੌਂਠਾ ਬਣ ਗਿਆ। ਤੇ ਇਹ ਹੁਣ ਆਪਾਂ ਗਰਮਾ ਗਰਮ ਦਹੀਂ ਦੇ ਨਾਲ ਤੇ ਮੱਖਣ ਦੇ ਨਾਲ ਖਾਵਾਂਗੇ। ਇੱਕ ਪਲੇਟ 'ਚ ਆਪਾਂ ਮੱਖਣ ਪਾ ਲਿਆ, ਇੱਕ ਦੇ ਵਿੱਚ ਆਪਾਂ ਦਹੀਂ ਪਾ ਲਿਆ। ਤੇ ਹੁਣ ਆਪਾਂ ਇਹਨੂੰ ਬਹੁਤ ਪਿਆਰ ਨਾਲ ਬਣਾਇਆ ਤੇ ਬਹੁਤ ਪਿਆਰ ਨਾਲ ਹੀ ਖਾਵਾਂਗੇ ਤੇ ਬਹੁਤ ਹੀ ਐਨਰਜੀ ਮਿਲੂਗੀ। ਤੇ ਵੇਖੋ, ਇੱਕ ਪਪੀਤੇ ਤੋਂ ਸਾਨੂੰ ਕਿੰਨੇ ਫਾਇਦੇ ਮਿਲੇ। ਇੱਕ ਚੀਜ਼ ਆਪਾਂ ਅੱਜ ਹੋਰ ਬਣਾਵਾਂਗੇ। ਇੱਕ ਪਪੀਤਾ, ਉਹਦੀ ਸਬਜ਼ੀ ਵੀ ਬਣ ਗਈ, ਉਹਦਾ ਪਰੌਂਠਾ ਵੀ ਬਣ ਗਿਆ। ਤੇ ਇੱਕ ਚੀਜ਼ ਆਪਾਂ ਹੋਰ ਵੀਡੀਓ ਬਣਾਵਾਂਗੇ ਤੇ ਫਿਰ ਦੱਸਾਂਗੇ ਉਹਦਾ ਵੀ ਆਪਾਂ ਹੋਰ ਕੀ ਬਣਾ ਸਕਦੇ ਹਾਂ। ਇਸੇ ਤਰ੍ਹਾਂ ਨਿੱਕੀਆਂ ਨਿੱਕੀਆਂ ਚੀਜ਼ਾਂ ਤੋਂ ਆਪਾਂ ਨੂੰ ਬਹੁਤ ਸਾਰੇ ਫਾਇਦੇ ਹੁੰਦੇ ਆ ਤੇ ਬਹੁਤ ਸਾਰੀਆਂ ਚੀਜ਼ਾਂ ਨੂੰ ਆਪਾਂ ਇਦਾਂ ਵਰਤੋਂ ਵਿੱਚ ਲਿਆ ਸਕਦੇ ਹਾਂ। ਤੇ ਜੇਕਰ ਤੁਹਾਨੂੰ ਵੀ ਇਸ ਤਰ੍ਹਾਂ ਇਹ ਤਰੀਕਾ ਮੇਰਾ ਪਪੀਤੇ ਵਾਲਾ ਪਸੰਦ ਆਵੇ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਨਾ, ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਇਹ ਕਿਵੇਂ ਲੱਗਦਾ। ਤੇ ਤੁਸੀਂ ਵੀ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਜਿਹੜੀਆਂ ਪੌਸ਼ਟਿਕ ਚੀਜ਼ਾਂ ਬਣਾ ਕੇ ਦਿਓ ਕਿ ਉਹਨਾਂ ਨੂੰ ਬਹੁਤ ਸਾਰੇ ਜਿਹੜੇ ਵਿਟਾਮਿਨਸ, ਪੌਸ਼ਟਿਕ ਆਹਾਰ ਜਿਹੜੇ ਮਿਲਣ। ਜਿਹੜੇ ਅੱਜ ਕੱਲ੍ਹ ਦੇ ਯੁੱਗ ਵਿੱਚ ਬਰਗਰ ਪੀਜ਼ੇ ਖਾਂਦੇ ਆ, ਤੇ ਉਹਨਾਂ ਨੂੰ ਇਹੋ ਜਿਹੀਆਂ ਵੱਖ-ਵੱਖ ਤਰੀਕੇ ਨਾਲ ਬਦਲ-ਬਦਲ ਕੇ ਚੀਜ਼ਾਂ ਬਣਾ ਕੇ ਦਿਓ। ਤੇ ਚਲੋ ਜੀ, ਆਪ ਸਭ ਦਾ ਧੰਨਵਾਦ।